ਮੁਕੱਦਮਾ ਦਰਜ ਹੋਇਆ ਹੈ ਤੇ ਏਡੀਸੀਪੀ ਡੀਸੀਪੀ ਇਨਵੈਸਟੀਗੇਸ਼ਨ ਇੱਕ ਬੰਦਾ ਆਪਾਂ ਹੋਰ ਗ੍ਰਿਫਤਾਰ ਕੀਤਾ, ਦਿੱਲੀਓਂ ਆਪਾਂ ਲਿਖਿਆ। ਇਹ ਵੀ ਇਨਵੋਲਵ ਸੀਗਾ ਉਸ ਦਿਨ ਨਹੀਂ, ਗਰੁੱਪ ਹੈਗਾ।
ਇਹ ਤਿੰਨ ਬੰਦੇ ਹੈਗੇ, ਤਿੰਨੇ ਜੇਲ੍ਹ ਦੇ ਆਏ ਸੀਗੇ।
ਨਹੀਂ ਨਹੀਂ, ਇਹ ਜੇਲ੍ਹ ਤੋਂ ਆਉਣ ਤੋਂ ਬਾਅਦ ਦੀ ਵਾਰਦਾਤ ਹੈ ਬਾਈ।
ਜਿਹੜੇ ਜੇਲ੍ਹ 'ਚ ਗਏ ਨੇ, ਇਹ ਇਹੀ ਲੁੱਟਾਂ ਖੋਹਾਂ 'ਚ ਜੇਲ੍ਹ 'ਚ ਗਏ ਕਿ ਹੈਰੋਇਨ?
ਹਾਂ, ਲੁੱਟਾਂ ਬਲੇਰੋ ਵਾਰਦਾਤ ਹੋਈ ਸੀਗੀ ਤੇ ਸੀਸੀਟੀਵੀ ਕੈਪਚਰ ਹੋਇਆ ਸੀਗਾ। ਬਲੇਰੋ ਵਿੱਚੋਂ ਲੈ
ਸਾਡੇ ਨੌਲੇਜ ਨਹੀਂ ਹੈ ਜੀ, ਕੰਪਲੇਂਟ ਲਿਖਾਈ ਨਹੀਂ ਹੈ, ਸਾਡੇ ਨੌਲੇਜ
ਕੰਪਲੇਂਟ ਕੋਈ ਬੰਦ
ਉਹਨਾਂ ਨੂੰ ਬਥੇਰੀ ਲੱਗੇਲਾ ਪਾਈ ਦੀ, ਫੜ ਫੜ ਜੇਲ੍ਹ ਚਲੀ ਜਾਈਦੀ। ਪਰ ਇਹ
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਕਿਰਨ ਕੁਮਾਰੀ ਹੈਗਾ।
ਅੱਛਾ, ਤੁਸੀਂ ਕਿੰਨੇ ਵਜੇ ਆਏ ਤੇ ਕੀ ਕੁਝ ਦੇਖਿਆ?
ਇੱਥੇ ਸਾਢੇ ਅੱਠ ਵਜੇ ਸਾਨੂੰ ਕਾਲ ਆ ਗਿਆ ਸੀ ਕਿ ਦਰਵਾਜ਼ੇ ਟੁੱਟੇ ਹੋਏ ਆ। ਜਦੋਂ ਸਾਡਾ ਸਟਾਫ ਸਾਰਾ ਆਇਆ ਤੇ ਉਦੋਂ ਦਰਵਾਜ਼ੇ ਖੋਲ੍ਹ ਕੇ ਦੇਖੇ ਤੇ ਬੈਟਰੀ ਸੋਲਾਂ ਬੈਟਰੀਆਂ ਹੀ ਸੀਗੀਆਂ।
ਨਹੀਂ ਨਹੀਂ, ਇਹ ਜੇਲ੍ਹ ਤੋਂ ਆਉਣ ਤੋਂ ਬਾਅਦ ਦੀ ਵਾਰਦਾਤ ਹੈ।
ਹੂੰ। ਅੱਛਾ, ਇਹ ਅਕ੍ਰੋਸ ਕਿੰਨੇ ਵਜੇ ਦੀ ਘਟਨਾ ਤੁਹਾਨੂੰ?
ਸਵੇਰੇ ਸਾਢੇ ਅੱਠ ਵਜੇ ਆ ਕੇ ਦੇਖਦੇ ਪਏ।
ਪ੍ਰੈਸ ਕਾਨਫਰੰਸ ਹੈ।
ਅੱਜ ਤਿੰਨ ਇਸ਼ੂਜ਼ ਤੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ।
ਪਹਿਲਾਂ ਵੀ ਤੁਹਾਡੇ ਇੱਥੇ ਜਿਹੜੀ ਇਹ ਚੋਰੀ ਕਰਨ ਦੀ ਵਾਰਦਾਤ ਹੋਈ ਕੰਪਲੇਂਟ ਤੁਸੀਂ ਉਦੋਂ ਲਿਖਾਈ ਸੀਗੀ?
ਇੱਕ ਤਾਂ ਕੁਛ ਦੋ ਤਿੰਨ ਦਿਨ ਪਹਿਲੇ ਵਾਰਦਾਤ ਹੋਈ ਸੀਗੀ, ਵੀਡੀਓ ਕਾਫੀ ਵਾਇਰਲ ਹੋਈ ਸੀਗੀ। ਬੋਲੇਰੋ ਗੱਡੀ ਵਿੱਚ ਤਿੰਨ ਚਾਰ ਮੁੰਡੇ ਨਿਕਲਦੇ ਹੈ, ਇੱਕ ਬੰਦੇ ਨੂੰ ਕੁੱਟ ਰਹੇ ਹੈ ਤੇ ਖੋਹ ਕਰ ਰਹੇ ਉਹ ਸਪੈਸ਼ਲ ਬ੍ਰਾਂਚ ਨੇ ਡੀਸੀਪੀ ਇਨਵੈਸਟੀਗੇਸ਼ਨ ਦੀ ਸੁਪਰਵਿਜ਼ਨ ਚ, ਏਸੀਪੀ ਇਨਵੈਸਟੀਗੇਸ਼ਨ ਦੀ ਸੁਪਰਵਿਜ਼ਨ ਚ ਉਹ ਟਰੇਸ ਕਰ ਲਿਆ।
ਪੁਲਿਸ ਵੱਲੋਂ ਵੈਰੀਫਿਕੇਸ਼ਨ ਕੋਈ ਕੀਤੀ ਗਈ ਸੀ? ਕੋਈ ਗਸ਼ਤ ਲਗਾਉਂਦੇ ਸੀ ਪਹਿਲਾਂ? ਮਤਲਬ ਪੁਲਿਸ ਕੋਈ ਵੀ ਨਹੀਂ ਆਈ ਪਹਿਲਾਂ? ਕੰਪਲੇਂਟ ਦੇਣ ਤੋਂ ਬਾਅਦ ਵੀ ਪੁਲਿਸ ਇਸ ਜਗ੍ਹਾ ਦੇ ਉੱਤੇ ਨਿਗਰਾਨੀ ਰੱਖਦੀ ਸੀ?
ਇੱਕੀ ਪਿੰਡ ਦੇ ਤਿੰਨ ਮੁੰਡੇ ਸੀਗੇ ਜੀ, ਬਲੇਰੋ ਉਹਨਾਂ ਦੇ ਰਿਸ਼ਤੇਦਾਰ ਦੀ ਸੀਗੀ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਇੰਟਰੋਗੇਸ਼ਨ ਚ ਬਾਈ ਵਾਰਦਾਤਾਂ ਹੀ ਮੰਨੇ, ਨੌ ਪਰਚੇ ਇਹਨਾਂ ਤੇ ਪਹਿਲਾਂ ਹੀ ਦਰਜ ਹੈ, ਜਿਹਦੇ ਵਿੱਚ ਇਹ ਜੇਲ੍ਹ ਕੱਟ ਕੇ ਆਏ ਹੈ।
ਹੁਣ ਚੋਰੀ ਹੋਈ ਹੈ, ਕਿੰਨੇ ਕੁ ਰੁਪਏ ਦੀ ਜਿਹੜੀ ਚੋਰੀ ਹੋਈ ਹੈ, ਕਿੰਨਾ ਕੁਝ ਨੁਕਸਾਨ ਹੋਇਆ? ਹੁਣ ਅ, ਤੁਹਾਡੀ ਜਿਹੜੀ ਪ੍ਰਸ਼ਾਸਨ ਨਾਲ ਗੱਲ ਹੋਈ, ਕੀ
ਅਲੱਗ-ਅਲੱਗ ਟਾਈਮ ਤੇ, ਕੋਈ ਦੋ ਮਹੀਨੇ ਪਹਿਲੇ ਆਇਆ, ਕੋਈ ਛੇ ਮਹੀਨੇ ਪਹਿਲੇ ਆਇਆ। ਪੱਚੀ ਛੱਬੀ ਸਾਲ ਇਹਨਾਂ ਦੀ ਉਮਰ ਹੈ। ਬਾਕੀ ਇਹਦੇ 'ਚ ਇਨਵੈਸਟੀਗੇਸ਼ਨ ਜਾਰੀ ਹੈ। ਦੂਜਾ, ਕੁਝ ਦਿਨ ਪਹਿਲਾਂ ਸੀਆਈਏ ਨੇ ਦੋ ਕਿਲੋ ਅਫੀਮ ਫੜੀ ਸੀਗੀ। ਉਹਦੀ ਬੈਕਵਰਡ ਫਾਰਵਰਡ ਲਿੰਕੇਜਸ ਨੂੰ ਦੇਖਦੇ ਹੋਏ ਦੋ ਕਿਲੋ ਅਫੀਮ, ਓਪੀਅਮ ਪਿਓਰ ਦੁਬਾਰਾ ਫੜੀ ਗਈ ਹੈ। ਇੱਕ
ਥੋੜਾ ਬੈਟਰੀਆਂ ਚੋਰੀ।
ਵਿਅਕਤੀ ਵੀ ਗ੍ਰਿਫਤਾਰ ਹੋਇਆ ਹੈ। ਟ੍ਰੇਨ 'ਚ ਚ- ਰੇਲਵੇ ਦੇ ਥਰੂ ਆਉਂਦਾ ਸੀਗਾ ਟ੍ਰੇਨ 'ਚ ਤੇ ਬਰੇਲੀ ਦਾ ਰਹਿਣ ਵਾਲਾ ਹੈ।
ਅਕਰੋਸ ਕਿੰਨੇ ਅ, ਦੇ ਰੁਪਏ ਚੋਰੀ, ਅਕਰੋਸ ਕਿੰਨੇ ਰੁਪਏ ਦੀ ਨੁਕਸਾਨ ਹੋ ਗਿਆ?
ਇਹਦੀ ਵੀ ਆਪਾਂ ਅੱਗੇ ਫਾਰਵਰਡ ਬੈਕਵਰਡ ਲਿੰਕੇਜਸ ਕਰ ਰਹੇ ਹਾਂ।
ਉਹਨਾਂ ਨੂੰ ਪਤਾ ਹੋਊ, ਮਤਲਬ ਬੈਟਰੀ ਬੈਟਰੀ ਨਵੀਂ ਜਿਹੜੀ ਆ ਹਜ਼ਾਰ ਬਾਰਾਂ ਸੌ ਦੀ ਵੀ ਆਉਂਦੀ ਆ, ਪੁਰਾਣੀ ਮਤਲਬ ਸੌ ਦੋ ਸੌ ਦੀ ਵੀ ਆਉਂਦੀ ਆ।
ਪਲੱਸ ਤੀਜਾ ਜਿਹੜਾ ਟਰੈਵਲ ਏਜੰਟ ਤੇ ਗੋਲੀ ਚਲੀ ਸੀਗੀ ਗੱਡੀ ਤੇ ਤੇ ਫਿਰੌਤੀ ਮੰਗੀ ਸੀਗੀ, ਇੱਕ ਹੋਰ ਬੰਦਾ ਆਪਾਂ ਗ੍ਰਿਫਤਾਰ ਕੀਤਾ ਹੈ ਤੇ ਹਰਿਆਣਾ ਦਾ ਰਹਿ- ਰਹਿਣ ਵਾਲਾ ਹੈ।
ਮੈਨੂੰ ਮੰਨ ਲੈ ਮੇਰੀ ਤਾਂ ਪੋਸਟਿੰਗ ਪਹਿਲੀ ਹੈ, ਮੈਨੂੰ ਮੈਨੂੰ
ਅੱਛਾ, ਪਹਿਲਾਂ
ਇਹਨੇ ਤੇਰਾਂ ਤਰੀਕ ਨੂੰ ਵੀ ਰੇਕੀ ਕੀਤੀ ਸੀਗੀ।
ਕਾਨੂੰਨੀ ਕਾਰਵਾਈ ਇਹ ਤਾਂ ਉਹਨਾਂ ਨੂੰ ਪੁੱਛ ਲਓ ਨਾ।
ਗੋਲੀ ਚਲਾਉਣ 'ਚ ਤਾਂ ਕੋਈ ਹੱਥ ਨਹੀਂ ਸੀਗਾ, but he was also
ਪਹਿਲਾਂ ਵਾਰਦਾਤ ਇੱਥੇ ਹੋ ਚੁੱਕੀ ਸੀਗੀ, ਤੋੜਨ ਦੀ
ਇਹਦੇ
involved, is part of the same
ਕੋਸ਼ਿਸ਼ ਵੀ ਕੀਤੀ।
ਬਾਰੇ ਇਹਦੇ ਬਾਰੇ ਨਹੀਂ ਮੈਂ ਕੋਈ ਦੱਸਿਆ।
gang. ਇਹਦੀ ਵੀ ਇਨਵੈਸਟੀਗੇਸ਼ਨ ਤੇ ਇੰਟਰੋਗੇਸ਼ਨ ਚੱਲ ਰਹੀ ਹੈ।
ਸਰ, ਇਹ ਗੱਲ ਕਰੀਏ, ਇਹ ਲਗਾਤਾਰ ਕਿਹੜੀਆਂ ਵਾਰਦਾਤਾਂ ਲੁੱਟ ਖੋਹਾਂ ਦੀ ਹੋ ਰਹੀਆਂ, ਬਲੈਰੋ ਗੱਡੀ ਦੇ ਵਿੱਚ ਕਿਹੜੇ ਲਗਾਤਾਰ ਵਾਰਦਾਤਾਂ ਕਰ ਰਹੇ, ਇਹ ਕਿੰਨੀਆਂ ਉਸ ਦਿਨ ਵਾਰਦਾਤਾਂ ਕੀਤੀਆਂ ਸੀ ਇਹਨਾਂ ਨੇ?
ਹਾਂ ਹਾਂ ਇਹ ਵੀ ਤਾਂ ਡਾਕੂਮੈਂਟਡ ਹੈ ਨਾ ਜੀ, ਕੁਝ ਕੁਝ ਇੱਦਾਂ ਦੀ ਵੀ ਹੋਣੀ ਹੈ ਜਿਹੜੀ ਅਨਰਿਪੋਰਟਡ ਹੈ।
ਜੀ। ਇਹ ਰਾਤ ਦੇ ਸਮੇਂ ਕਰਦੇ ਸੀ ਜਾਂ ਦਿਨ ਦਿਹਾੜੇ ਵੀ ਵਾਰਦਾਤ?
ਲੇਟ ਨਾਈਟ, ਸ਼ਾਮ ਨੂੰ।
ਕਿਹਦਾ ਲਗਾ ਲਗਾਤਾਰ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਰਹੀ ਹੈ, ਕਈ ਐਕਟਿਵਾ ਤੇ ਜਾ ਕੇ ਸੇਮ ਬੰਦੇ ਹੀ ਹੈ ਜਾਂ ਕੋਈ ਹੋਰ?
ਮੋਸਟ ਪ੍ਰੋਬਬਲੀ ਇਹ ਸੇਮ ਬੰਦੇ ਜੀ।
ਤੇ ਸਾਰੀ ਵਾਰਦਾਤਾਂ ਬਲੈਰੋ ਤੇ ਕੀਤੀਆਂ ਜਾਂ ਹੋਰ ਵੀ ਕੋਈ ਮੈਂਸ਼ਨ?
ਨਹੀਂ, ਹੋਰ ਪ- ਪੈਦਲ ਵੀ ਕੀਤੀਆਂ, ਕਿਸੇ ਹੋਰ ਦੇ ਬ- ਗੱਡੀ 'ਚ ਟੂ ਵੀਲਰ ਤੇ ਵੀ ਕੀਤੀਆਂ ਹੋਈਆਂ ਜੀ।
ਇਹ ਡਰੱਗ ਐਡਿਕਟ ਵੀ ਨੇ?
ਹਾਂ, ਉਹ ਨਸ਼ਾ ਕਰਦੇ ਹੈ ਜੀ।
ਪੰਦਰਾਂ ਦਿਨਾਂ ਦੇ ਵਿੱਚ ਅਠੱਤੀ ਵਾਰਦਾਤਾਂ ਲੁੱਟ ਖੋਹ ਦੀਆਂ ਹੋਈਆਂ ਸਰ, ਇਸ ਬਾਰੇ ਕੀ ਕਹਿਣਾ?
ਹਾਂ ਹਾਂ ਇਹ ਟ੍ਰੇਸ ਟ੍ਰੇਸ ਹੋ ਗਈ ਨਾ ਪੰਜਾਹ ਪਰਸੈਂਟ, ਹਾਂ, ਆਲਮੋਸਟ ਸਾਰੀ ਟ੍ਰੇਸ ਹੈ।
ਠੀਕ ਹੈ।
ਠੀਕ।